ਮਤਾਜਣ ਆਈ, ਰਸਤਾ ਛੋੜ ਦਿਓ। ਵੀਰ ਮਤਾਜਣ ਆਈ, ਰਸਤਾ ਛੋੜ ਦਿਓ। ਵੀਰ ਮਤਾਜਣ ਆਈ, ਰਸਤਾ ਛੋੜ ਦਿਓ। ਵੀਰ ਮਤਾਜਣ ਆਈ, ਰਸਤਾ ਛੋੜ ਦਿਓ। ਪਾਲਕ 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 ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ, ਵੇਹੜਾ ਮੈਂ ਮੱਲਿਆ। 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 ਹਰਿਆ ਹਰਿਆ ਘਾਹ ਵੇ ਖਾਲੀ ਨਜ਼ਰਾਂ ਨੇ, ਹਰਿਆ ਹਰਿਆ ਘਾਹ ਵੇ ਖਾਲੀ ਨਜ਼ਰਾਂ ਨੇ। ਉੱਚੀ ਉੱਚੀ ਚੱਕ ਲੈ, ਉੱਚੀ ਕੰਧ ਕਰਾ ਵੇ ਖਾਲੀ ਨਜ਼ਰਾਂ ਨੇ, ਉੱਚੀ ਕੰਧ ਕਰਾ ਵੇ ਖਾਲੀ ਨਜ਼ਰਾਂ ਨੇ, ਉੱਚੀ ਕੰਧ ਕਰਾ ਵੇ ਖਾਲੀ ਨਜ਼ਰਾਂ ਨੇ, ਉੱਚੀ ਕੰਧ ਕਰਾ ਵੇ ਖਾਲੀ ਨਜ਼ਰਾਂ ਨੇ। ਜੇ ਧੀਏ ਜੱਟ ਕੁੱਟਣਾ ਹੋਵੇ, ਜੇ ਧੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਹਲੇ। ਬਈ ਪਹਿਲਾਂ ਜੱਟੋ ਮੱਕੀ ਪਿਹਾਈਏ, ਬੱਲੇ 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 ਬੱਲੇ। ਬਈ ਪਹਿਲਾਂ ਜੱਟੋ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ। ਜੱਟੀਏ ਦੇ ਦਬਕਾ ਜੱਟ ਤੇ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਤੇ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਤੇ ਨਾ ਬਰਾਬਰ ਬੋਲੇ। ਮੱਕੀ ਦੀ ਰੋਟੀ ਦੇ ਉੱਤੇ ਸਾਗ ਵੇ ਬਾਬਲਾ, ਮੱਕੀ ਦੀ ਰੋਟੀ ਦੇ ਉੱਤੇ ਸਾਗ ਵੇ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ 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 ਬਾਬਲਾ। ਸੁਣ ਕੇ ਵੱਡਾ ਟੌਰ ਕੱਢੂੰਗੀ, ਟੌਰ ਕੱਢੂੰਗੀ ਪੂਰੀ, ਭਾਵੇਂ ਸੱਸੇ ਫੁੱਲ ਕੱਢ ਲੈ, ਭਾਵੇਂ ਵੱਟ ਲੈ ਟੂਰੀ। ਪੂਰੀ ਤੁਹਾਨੂੰ ਇੱਜ਼ਤ ਦਿਉਂਗੀ, ਧੌਂਸ ਨਹੀਂ ਮੈਂ ਸਹਿਣੀ ਇਸ ਜ਼ਮਾਨੇ ਦੀ, ਟੈਨਸ਼ਨ ਨਹੀਂ ਮੈਂ ਲੈਣੀ ਇਸ ਜ਼ਮਾਨੇ ਦੀ, ਟੈਨਸ਼ਨ ਨਹੀਂ ਮੈਂ ਲੈਣੀ ਇਸ ਜ਼ਮਾਨੇ ਦੀ, ਟੈਨਸ਼ਨ ਨਹੀਂ ਮੈਂ ਲੈਣੀ ਇਸ ਜ਼ਮਾਨੇ ਦੀ, ਟੈਨਸ਼ਨ ਨਹੀਂ ਮੈਂ ਲੈਣੀ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ, ਬੱਲੇ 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 ਬੱਲੇ, ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਮੇਰੀ ਸੱਸ ਨੇ ਕੀਤੀ ਵੰਡ, ਵੰਡ ਵਿੱਚ ਮੁੰਡੇ ਆਏ ਜੀ।
ਮੇਰੀ ਸੱਸ ਨੇ ਕੀਤੀ ਵੰਡ, ਵੰਡ ਵਿੱਚ ਮੁੰਡੇ ਆਏ ਜੀ।
ਕਿਸੇ ਨੂੰ ਆਇਆ ਗੋਰਾ, ਕਿਸੇ ਨੂੰ ਆਇਆ ਕਾਲਾ।
ਕਿਸੇ ਨੂੰ ਆਇਆ ਗੋਰਾ, ਕਿਸੇ ਨੂੰ ਆਇਆ ਕਾਲਾ।
ਕਿਸੇ ਨੂੰ ਆਇਆ ਪਤਲਾ, ਕਿਸੇ ਨੂੰ ਆਇਆ ਭਾਰਾ।
ਕਿਸੇ ਨੂੰ ਆਇਆ ਪਤਲਾ, ਕਿਸੇ ਨੂੰ ਆਇਆ ਭਾਰਾ। ਨੀ ਤੇਰੇ ਹਿੱਸੇ ਕੀ ਆਇਆ?
ਨੀ ਮੇਰੇ ਹਿੱਸੇ ਆਈ ਗੂੰਗੀ ਬੱਕਰੀ।
ਨੀ ਹੂ।
ਇੱਕ ਮੇਰੇ ਹਿੱਸੇ ਆਇਆ ਕਾਣਾ ਬਲਦ।
ਨੀ ਹਾਏ।
ਹੋਰ ਸੁਣ ਲਓ, ਇੱਕ ਮੇਰੇ ਹਿੱਸੇ ਆਇਆ ਹਾਂ ਝੁੱਡੂ। ਝੁੱਡੂ ਦੀਆਂ ਕੀ ਬੱਸਾਂ ਨਾਲੇ, ਦਮਾਂ ਤੇ ਨਾਲੇ ਹੱਸਾਂ ਨਾਲੇ, ਜੱਟ ਮਾਪਿਆਂ ਦੀ ਰੱਖਾਂ ਸਹੇਲੀਓ ਝੁੱਡੂ ਜੀ।
ਹਾਏ ਸਹੇਲੀਓ ਝੁੱਡੂ ਜੀ, ਹਾਏ ਸਹੇਲੀਓ ਝੁੱਡੂ ਜੀ।
ਝੁੱਡੂ ਗਿਆ ਸੀ ਮੇਲੇ, ਉੱਥੋਂ ਲੈ ਆਇਆ ਕਰੇਲੇ, ਜੇ ਨਾ ਖਾਂਦੀ ਤਾਂ ਕੱਢਦਾ ਡੇਲੇ, ਸਹੇਲੀਓ ਝੁੱਡੂ ਜੀ।
ਹਾਏ ਸਹੇਲੀਓ ਝੁੱਡੂ ਜੀ, ਹਾਏ ਸਹੇਲੀਓ ਝੁੱਡੂ ਜੀ।
ਝੁੱਡੂ ਨੇ ਖਾਧੇ ਅੰਬ, ਝੁੱਡੂ ਹੋ ਗਿਆ ਡਾਢਾ ਤੰਗ, ਜੇ ਮੈਂ ਪੁੱਛਿਆ ਤਾਂ ਕੱਢਦਾ ਦੰਦ, ਸਹੇਲੀਓ ਝੁੱਡੂ ਜੀ।
ਹਾਏ ਸਹੇਲੀਓ ਝੁੱਡੂ ਜੀ, ਹਾਏ ਸਹੇਲੀਓ ਝੁੱਡੂ ਜੀ, ਹਾਏ ਸਹੇਲੀਓ ਝੁੱਡੂ ਜੀ, ਹਾਏ ਸਹੇਲੀਓ ਝੁੱਡੂ ਜੀ, ਹਾਏ ਸਹੇਲੀਓ ਝੁੱਡੂ ਜੀ। ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, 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 ਜੋੜਾ ਵੇ ਨਛੱਤਰਾ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। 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 ਗਾਨੀ, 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 ਗਿੱਧੇ ਵਿੱਚ ਮੈਂ ਨੱਚਦੀ, ਮੇਰੀ ਧਮਕ ਪਵੇ ਅਸਮਾਨੀ। ਗਿੱਧੇ ਵਿੱਚ ਮੈਂ ਨੱਚਦੀ, ਮੇਰੀ ਧਮਕ ਪਵੇ ਅਸਮਾਨੀ। ਗਿੱਧੇ ਵਿੱਚ ਮੈਂ ਨੱਚਦੀ, ਮੇਰੀ ਧਮਕ ਪਵੇ ਅਸਮਾਨੀ। ਗਿੱਧੇ ਵਿੱਚ ਮੈਂ ਨੱਚਦੀ, ਮੇਰੀ ਧਮਕ ਪਵੇ ਅਸਮਾਨੀ।
ਨੀ ਆਜੋ, ਨੀ ਆਜੋ, ਆਜੋ, ਇੱਕ ਗੱਲ ਦੱਸਾਂ।
ਨੀ ਦੱਸ, ਨੀ ਦੱਸ।
ਨੀ ਤਾਰੋ ਹੈ ਨਾ ਆਪਣੀ ਤਾਰੋ?
ਨੀ ਆਹੋ।
ਇੱਕ ਦਿਨ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ ਸੀ।
ਨੀ ਅੱਛਾ।
ਕੁੜੀ ਤੇ ਹਲਵਾਈ ਦੀ ਦੁਕਾਨ ਤੇ ਜਾ ਕੇ ਅੜੀ ਕਰਨ ਲੱਗ ਪਈ।
ਨੀ ਫੇਰ?
ਅਖੇ ਬੀਬੀ, ਮੈਂ ਤੇ ਲੱਡੂ ਖਾਣਾ ਹੈ। ਤਾਰੋ ਕਹਿੰਦੀ, ਛੱਡ ਪਰਾਂ, ਲੱਡੂ ਵੀ ਕੋਈ ਖਾਣ ਵਾਲੀ ਚੀਜ਼ ਹੈ? ਤੂੰ ਜਲੇਬੀ ਖਾ ਲੈ, ਬਰਫੀ ਖਾ ਲੈ, ਰਸਗੁੱਲਾ ਖਾ ਲੈ। ਪਰ ਕੁੜੀ ਕਹਿੰਦੀ, ਨਾ, ਮੈਂ ਤੇ ਲੱਡੂ ਹੀ ਖਾਣਾ। ਭਾਈ ਨੇ ਪਰਾਂ ਨੂੰ ਮੂੰਹ ਘੁਮਾਇਆ, ਤਾਰੋ ਨੇ ਚੁੱਕ ਕੇ ਲੱਡੂ ਆਪਣੀ ਕੁੜੀ ਨੂੰ ਦੇਤਾ। ਭਾਈ ਵੀ ਬੜਾ ਖਚਰਾ ਸੀ, ਦੇਖ ਲਿਆ। ਭਾਈ ਨੇ ਮਾਰਿਆ ਹੱਥ, ਕਹਿੰਦਾ,
ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ। ਭਾਈ ਨੇ ਮਾਰਿਆ ਹੱਥ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ। ਨੱਚ ਗਈ, ਨੱਚ ਗਈ, ਨੱਚ ਗਈ ਨੀ। ਨੱਚ ਗਈ, ਨੱਚ ਗਈ, ਨੱਚ ਗਈ ਨੀ। ਲੱਕ ਮਾਰ ਮਜਾਜਣ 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 ਨੱਚ ਗਈ ਨੀ।
ਹੋਰਾਂ ਨੇ ਪੀਤੀ ਤੋਕਾ ਤੋਕਾ,
ਹੋਰਾਂ ਨੇ ਪੀਤੀ ਤੋਕਾ ਤੋਕਾ, ਜੀਜਾ ਤਾਂ ਪੀ ਗਿਆ ਡਰਮ ਭਰ ਕੇ, ਜੀਜਾ ਨਾਲੀ ਵਿੱਚ ਡਿੱਗਿਆ ਧੜਮ ਕਰਕੇ, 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 ਜੀਜਾ ਨਾਲੀ ਵਿੱਚ ਡਿੱਗਿਆ ਧੜਮ ਕਰਕੇ। ਮਾਮੀ ਮੇਰੀ ਮਾਂ ਵਰਗੀ ਤੇ ਮਾਮਾ ਮੇਰਾ ਪਿਓ ਵਰਗਾ। ਮਾਮੀ ਮੇਰੀ ਮਾਂ ਵਰਗੀ ਤੇ ਮਾਮਾ ਮੇਰਾ ਪਿਓ ਵਰਗਾ। ਭੈਣ ਬੁਰੇ ਦੀ ਸ਼ੱਕਰ ਵਰਗੀ, ਵੀਰਾ ਦੇਸੀ ਘਿਓ ਵਰਗਾ। ਭੈਣ ਬੁਰੇ ਦੀ ਸ਼ੱਕਰ ਵਰਗੀ, ਵੀਰਾ ਦੇਸੀ ਘਿਓ ਵਰਗਾ। ਭੈਣ ਬੁਰੇ ਦੀ ਸ਼ੱਕਰ ਵਰਗੀ, ਵੀਰਾ ਦੇਸੀ ਘਿਓ ਵਰਗਾ। ਭੈਣ ਬੁਰੇ ਦੀ ਸ਼ੱਕਰ ਵਰਗੀ, ਵੀਰਾ ਦੇਸੀ ਘਿਓ ਵਰਗਾ। ਤੁਸੀਂ ਫੁੱਲਾਂ ਤੋਂ ਵੀ ਸੋਹਲ, ਮਿੱਠੇ ਮਿਸ਼ਰੀ ਤੋਂ ਬੋਲ। ਤੁਸੀਂ ਫੁੱਲਾਂ ਤੋਂ ਵੀ ਸੋਹਲ, ਮਿੱਠੇ ਮਿਸ਼ਰੀ ਤੋਂ ਬੋਲ। ਬਹੁਤਾ ਸੰਗੀਦਾ ਨਹੀਂ ਹੁੰਦਾ, ਜ਼ਰਾ ਹੱਸਿਆ ਕਰੋ। ਬਹੁਤਾ ਸੰਗੀਦਾ ਨਹੀਂ ਹੁੰਦਾ, ਜ਼ਰਾ ਹੱਸਿਆ ਕਰੋ। ਕੋਈ ਸਾਡੇ ਜੋਗੀ, ਹੋਏ, ਕੋਈ ਸਾਡੇ ਜੋਗੀ ਸੇਵਾ ਹੋਵੇ ਦੱਸਿਆ ਕਰੋ। ਕੋਈ ਸਾਡੇ ਜੋਗੀ, ਹੋਏ, ਕੋਈ ਸਾਡੇ ਜੋਗੀ ਸੇਵਾ ਹੋਵੇ ਦੱਸਿਆ ਕਰੋ। ਕੋਈ ਸਾਡੇ ਜੋਗੀ ਸੇਵਾ ਹੋਵੇ ਦੱਸਿਆ ਕਰੋ। ਕੋਈ ਸਾਡੇ ਜੋਗੀ, ਹੋਏ। ਨਦੀ ਦੇ ਕਿਨਾਰੇ ਫੁੱਲ ਦੋ ਸੂਹੇ, ਨਦੀ ਦੇ ਕਿਨਾਰੇ ਫੁੱਲ ਦੋ ਸੂਹੇ, ਮੌਜ ਬੜੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਇਹਨਾਂ ਮਾਪਿਆਂ ਦੇ ਬੂਹੇ।
ਬਸ ਕਰੋ ਨੀ, ਬਸ ਕਰੋ ਕੁੜੀਓ।
ਹੂਰੇ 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 ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, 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 ਭਾਗਾਂ ਵਾਲਿਆਂ ਦੇ।
ਚਲੋ ਨੀ ਚਲੋ ਕੁੜੀਓ, ਸਰ ਨੂੰ ਮਿਲੀਏ।
ਬੀਬੀ ਨਣਦ ਰਾਣੀ ਦਾ ਸ਼ਾਲ ਮੋਤੀਆਂ ਵਾਲਾ, ਨੀ ਉੱਤੇ ਨਾਭਾ ਤੇ ਪਟਿਆਲਾ, ਪਰਾਂ ਨੂੰ ਹੋ ਜਾ ਲੰਘ ਲੈਣ ਦੇ, ਨੀ ਇਹ ਸਾਕ ਟੁੱਟਣ ਨਾ ਵਾਲਾ। ਪਰਾਂ ਨੂੰ ਹੋ ਜਾ ਮਿਲ ਲੈਣ ਦੇ, ਨੀ ਇਹ ਸਾਕ ਟੁੱਟਣ ਨਾ ਵਾਲਾ। ਪਰਾਂ ਨੂੰ ਹੋ ਜਾ ਮਿਲ ਲੈਣ ਦੇ, ਨੀ ਇਹ ਸਾਕ ਟੁੱਟਣ ਨਾ ਵਾਲਾ। ਪਰਾਂ ਨੂੰ ਹੋ ਜਾ ਮਿਲ ਲੈਣ ਦੇ। ਨੀ ਸਾਡੀ ਸ਼ਾਨ ਵਧਾਈਏ, ਅੱਜ ਨੱਚੀਏ ਟੱਪੀਏ ਗਾਈਏ, ਨਾਲੇ ਗੀਤ ਖੁਸ਼ੀ ਦੇ ਗਾਈਏ। ਪਰਾਂ ਨੂੰ ਹੋ ਜਾ ਮਿਲ ਲੈਣ ਦੇ, ਨੀ ਇਹ ਸਾਕ ਟੁੱਟਣ ਨਾ ਵਾਲਾ। ਪਰਾਂ ਨੂੰ ਹੋ ਜਾ ਮਿਲ ਲੈਣ ਦੇ, ਨੀ ਇਹ ਸਾਕ ਟੁੱਟਣ ਨਾ ਵਾਲਾ। ਪਰਾਂ ਨੂੰ ਹੋ ਜਾ ਮਿਲ ਲੈਣ ਦੇ।